ਇੰਨੀਆਂ ਡੂੰਘੀਆਂ ਗੱਲਾਂ ਕਿੱਥੋਂ ਆ ਜਾਂਦੀਆਂ ਨੇ? ਇਹ ਪਿਆਰ ਸਿਖਾ ਗਿਆ ਕਿ ਕੌਣ ਸਿਖਾ ਗਿਆ ਇਹ ਗੱਲਾਂ?
ਮੈਨੂੰ ਨਹੀਂ, ਪਿਆਰ ਨਹੀਂ ਸਿਖਾ ਗਿਆ ਮੈਨੂੰ। ਮੈਨੂੰ ਹੁਣ ਇੱਦਾਂ ਲੱਗਦਾ ਕਿ ਮੈਂ ਐਕਸ ਐਕਸੈਪਟ ਕਰ ਲਿਆ, ਸਵੀਕਾਰ ਕਰ ਲਿਆ। ਜਿੱਦਾਂ ਸਾਡੇ ਘਰ ਦੇ ਸਮਝਾਉਂਦੇ ਹੀ ਹੁੰਦੇ ਆ, ਮੇਰੇ ਇਕੱਲੇ ਨਹੀਂ, ਤੁਹਾਡੇ ਸਾਰਿਆਂ ਦੇ ਵੀ ਸਮਝਾਉਂਦੇ ਹੋਣਗੇ ਵੀ ਜਦੋਂ ਵਿਆਹ ਹੋ ਗਿਆ ਇੱਦਾਂ ਨਹੀਂ ਇੱਦਾਂ ਕਰਨਾ। ਮੇਰੀ ਮਾਂ ਮੈਨੂੰ ਕਹਿੰਦੀ ਹੈ ਵੀ ਜੇ ਤੇਰਾ ਘਰ ਵਾਲਾ ਨਹੀਂ ਤੈਨੂੰ ਪਸ ਕਹੇਗਾ ਨਾ ਵੀ ਨਹੀਂ ਕੰਮ ਕਰਨਾ, ਤਾਂ ਇੱਦਾਂ ਕਹਿ ਦਿੰਦੇ ਮੁੰਨਾ ਕ ਪਰਿਵਾਰ ਤੋਂ ਉੱਪਰ ਕੀ ਹੈ। ਉਹ ਮੈਨੂੰ ਕਹਿੰਦੇ ਹੁੰਦੇ ਦੀਪਿਕਾ ਪਾਦੂਕੋਣ ਨੇ ਵੀ ਐਂਡ 'ਚ ਘਰ ਹੀ ਸੰਭਾਲਿਆ ਕਹਿੰਦੇ। ਮੈਂ ਕਿਹਾ ਹਾਂਜੀ। ਫਿਰ ਉਹ ਚੀਜ਼ਾਂ ਤੁਹਾਨੂੰ ਇਫੈਕਟ ਕਰਨ ਲੱਗ ਜਾਂਦੀਆਂ ਵੀ ਸੱਚੀ ਗੱਲ ਹੈ ਯਾਰ, ਵੀ ਪਰਿਵਾਰ ਹੀ ਤਾਂ ਦੇਖਣਾ ਐਂਡ 'ਤੇ।
ਬਟ ਕੱਲ੍ਹ ਨੂੰ ਮਾਹੀ ਬਹੁਤ ਟੌਪ ਤੇ ਹੋਵੇ ਕਰੀਅਰ ਤੇ, ਪਿਆਰ ਹੋ ਜਵੇ, ਨਹੀਂ ਨਹੀਂ ਪਿਆਰ ਹੋ ਜਵੇ, ਵਿਆਹ ਹੋ ਜਵੇ,
ਜੇ ਮੰਨ ਲਓ ਪਿਆਰ ਹੋ ਜਾਵੇ, ਮੈਂ ਹੁਣ ਅਰੇਂਜ ਮੈਰਿਜ 'ਚ ਹੀ ਵਿਸ਼ਵਾਸ ਰੱਖਦੀ ਹਾਂ ਵੀ ਮੇਰੀ ਅਰੇਂਜ।
ਮੈਂ ਕਹਿੰਦਾ ਕਿਸੇ ਮੁੰਡੇ ਨਾਲ ਵਿਆਹ ਹੋ ਗਿਆ ਤੁਹਾਡਾ, ਤੁਸੀਂ ਟੌਪ ਤੇ ਹੋ ਕਰੀਅਰ ਤੇ, ਇਹ ਕੀ ਹੋਇਆ?
ਹਾਂ ਹਾਂ, ਹੇ ਸਿਰੀ ਸਟਾਪ।
ਓਕੇ ਓਕੇ, ਤੇ ਪਿਆਰ ਹੋ ਗਿਆ ਹੈ ਨਾ, ਤੇ ਉਹ ਬੰਦਾ ਤੁਹਾਨੂੰ ਕਵੇ ਆ ਕੇ ਕਿ ਮਾਹੀ ਹੁਣ ਮੈਂ ਚਾਹੁੰਦਾ ਕਿ ਤੂੰ ਸਿਰਫ ਮੇਰੀ ਹੋ ਕੇ ਰਹਿ, ਕੰਮ ਛੱਡ ਦੇ।
ਪਹਿਲਾਂ ਤਾਂ ਮੈਂ ਦੇਖੋ ਜਿੱਦਾਂ ਜਨਾਨੀਆਂ ਕਰਦੀਆਂ ਹੁੰਦੀਆਂ ਪਿਆਰ, ਵੀ ਪਿਆਰ ਨਾਲ ਬੰਦੇ ਦੀ ਮਿੰਨਤ ਕਰ ਲਈ, ਮੈਂ ਉਹ ਕਰਕੇ ਦੇਖੂੰਗੀ। ਜੇ ਸਾਡਾ ਇਸ ਗੱਲੋਂ ਕਲੇਸ਼ ਹੋਣ ਲੱਗ ਗਿਆ ਫਿਰ ਤਾਂ ਮੈਨੂੰ ਸਟੈਪ ਲੈਣਾ ਹੀ ਪੈਣਾ, ਕਿਉਂਕਿ ਘਰ 'ਚ ਕਲੇਸ਼ ਨਹੀਂ ਨਾ ਕਰ ਸਕਦੀ ਮੈਂ, ਮੇਰਾ ਘਰ ਖਰਾਬ ਹੋ ਸਕਦਾ। ਕੰਮ ਅੱਜ ਹੈਗਾ, ਕੰਮ ਕੱਲ੍ਹ ਨੂੰ ਨਾ ਹੋਵੇ, ਆਖਰ ਤਾਂ ਇੱਕ ਪਾਰਟਨਰ ਤਾਂ ਚਾਹੀਦਾ ਮੈਨੂੰ ਆਪਣੀ ਜ਼ਿੰਦਗੀ ਚਲਾਉਣ ਲਈ, ਤਾਂ ਮੈਂ ਉਹਦੀ ਹੀ ਸੁਣਾਂਗੀ।
ਹੂੰ ਇਹ ਜ਼ਰੂਰੀ ਹੈ ਪਾਰਟਨਰ?
ਮੈਨੂੰ ਇੱਦਾਂ ਲੱਗਦਾ ਜ਼ਰੂਰੀ ਹੈ, ਨਹੀਂ ਰਹਿ ਹੁੰਦਾ ਕਈ ਵਾਰ ਜਦੋਂ ਹੁਣ ਆਪਾਂ ਸਾਰਾ ਕੁਛ ਹੁੰਦਾ ਸਾਡੇ ਕੋਲੇ, ਅਤੇ ਕਈ ਬਜ਼ੁਰਗ ਰਹਿ ਲੈਂਦੇ ਇਕੱਲੇ, ਪਰ ਮੈਨੂੰ ਇੱਦਾਂ ਲੱਗਦਾ ਕਿ ਜਦ ਆਪਣਾ ਸਾਰਾ ਕੁਛ ਹੈਗਾ ਅਤੇ ਅਸੀਂ ਐਂਡ 'ਤੇ ਬੁੱਢੇ ਹੋ ਜਾਂਦੇ ਹਾਂ, ਫਿਰ ਸਾਨੂੰ ਸੰਭਾਲਣਾ ਨਹੀਂ ਕੋਈ।
ਹੂੰ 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 ਹੂੰ।
ਫਿਰ ਮੈਨੂੰ ਇੱਦਾਂ ਲੱਗਦਾ ਪਰਿਵਾਰ ਜ਼ਰੂਰੀ ਹੈ।